ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਕੋਈ ਵੀਡੀਓ ਨਹੀਂ ਹੈ, ਇਹ ਇੱਕ ਅਪੀਲ ਹੈ। ਅਪੀਲ ਉਹਨਾਂ ਧੀਆਂ ਦੀ ਜਿਨ੍ਹਾਂ ਦਾ ਪਿਤਾ ਉਹਨਾਂ ਨੂੰ ਰੋਂਦਿਆਂ ਵਿਲਕਦਿਆਂ ਛੱਡ ਗਿਆ। ਉਸ ਵਿਧਵਾ ਦੀ ਅਪੀਲ ਹੈ ਜਿਸ ਦਾ ਪਤੀ ਉਸ ਨੂੰ ਛੱਡ ਕੇ ਚਲਾ ਗਿਆ। ਅਪੀਲ ਇਸ ਲਈ ਹੈ ਕਿ ਪਿੰਡ ਪੰਜਗਰਾਈਂ ਕਲਾਂ ਦੇ ਪੂਰਨ ਚੰਦ ਪੁੱਤਰ ਬਨਾਰਸੀ ਦਾਸ, ਜੋ ਪਿਛਲੇ ਦਿਨੀ ਇੱਕ ਸੜਕ ਹਾਦਸੇ ਦਾ ਸ਼ਿਕਾਰ ਹੋ ਕੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਹੈ। ਤੁਸੀਂ ਉਸ ਦਾ ਘਰ ਦੇਖ ਰਹੇ ਹੋ, ਘਰ ਮੈਂ ਦਿਖਾਉਣ ਜਾ ਰਿਹਾ। ਘਰ ਮੀਂਹਾਂ ਕਾਰਨ ਡਿੱਗ ਪਿਆ ਸੀ, ਵਿਚਾਰੇ ਨੇ ਘਰ ਪਾਉਣ ਦਾ ਪ੍ਰਬੰਧ ਕੀਤਾ ਸੀ, ਪਰ ਪ੍ਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ। ਹੋਣੀ ਨੇ ਉਸ ਨੂੰ ਇਸ ਦੁਨੀਆ ਤੇ ਨਹੀਂ ਰਹਿਣ ਦਿੱਤਾ। ਪਿੱਛੇ ਚਾਰ ਧੀਆਂ ਤੇ ਉਹਦੀ ਪਤਨੀ। ਇਸ ਪਰਿਵਾਰ ਲਈ ਮਦਦ ਦੀ ਅਪੀਲ ਹੈ। ਜਿੱਥੋਂ ਤੱਕ ਵੀ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰ ਸਕਦੇ ਆ, ਕਿਸੇ ਦੇ ਘਰ ਦਾ ਆਸਰਾ ਬਣ ਸਕਦਾ ਹੈ, ਕਿਸੇ ਦਾ ਘਰ ਬਣਦਾ ਹੈ। ਧੀਆਂ ਦੇ ਸਿਰ ਤੋਂ ਬਾਪ ਦਾ ਸਾਇਆ ਉੱਠ ਗਿਆ, ਪਤਨੀ ਸਿਰੋਂ ਪਤੀ ਦਾ ਸਾਇਆ ਉੱਠ ਗਿਆ। ਇਹ ਪੁਰਜ਼ੋਰ ਅਪੀਲ ਹੈ ਪਿੰਡ ਵਾਸੀਆਂ ਵੱਲੋਂ। ਸਾਡੇ ਨਾਲ ਪੰਚਾਇਤ ਮੈਂਬਰ ਇੰਦਰ ਸਿੰਘ ਪੰਜਗਰਾਈਂ ਖੜੇ ਆ, ਅਕਾਲੀ ਦਲ ਦੇ ਲੀਡਰ ਜਗਸੀਰ ਸਿੰਘ ਬਰਾੜ ਖੜੇ ਆ, ਯੂਨੀਅਨ ਦੇ ਆਗੂ ਖੜੇ ਆ ਸੁਖਮੰਦਰ ਸਿੰਘ ਜੀ, ਜਗਤਾਰ ਸਿੰਘ ਜੀ, ਬਾਈ ਮੇਜਰ ਸਿੰਘ ਜੀ, ਚੜ੍ਹ ਸਿੰਘ ਜੀ। ਸਾਰੇ ਮੇਰੇ ਪਿੰਡ ਦੇ ਪੰਜਗਰਾਈਂ ਕਲਾਂ ਦੇ ਨਿਵਾਸੀਆਂ ਵੱਲੋਂ ਅਪੀਲ ਹੈ ਕਿ ਇਸ ਪਰਿਵਾਰ ਲਈ ਵੱਧ ਤੋਂ ਵੱਧ ਜਿੰਨੀ ਵੀ ਤੁਹਾਡੀ ਸ਼ਰਧਾ ਹੈ, ਉਸ ਦੇ ਅਨੁਸਾਰ ਇਸ ਪਰਿਵਾਰ ਦੀ ਸਹਾਇਤਾ ਕਰਿਓ, ਜਾਂ ਤਾਂ ਜੋ ਜਿਹੜਾ ਇਹ ਮਕਾਨ ਹੈ ਅਧੂਰਾ ਪਿਆ ਹੈ, ਪਰਿਵਾਰ ਦੇ ਸਿਰ ਤੇ ਛੱਤ ਨਹੀਂ ਗੀ, ਪਰਿਵਾਰ ਦੇ ਲਈ ਰਹਿਣ ਲਈ ਥਾਂ ਲਈ ਕਿਸੇ ਦੇ ਘਰ ਵਿੱਚ ਰਹਿ ਰਿਹਾ ਇਹਨਾਂ ਦਿਨਾਂ 'ਚ। ਤੇ ਇੱਕ ਜਿਹੜੀ ਉਹ ਵਿਪਤਾ ਪੈ ਗਈ ਹੈ ਵੀ ਪੂਰਨ ਚੰਦ ਆਪ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ। ਤੁਹਾਨੂੰ ਫਿਰ ਪੁਰਜ਼ੋਰ ਅਪੀਲ ਹੈ ਪਿੰਡ ਵਾਸੀਆਂ ਵੱਲੋਂ ਵੀ, ਤੇ ਮੈਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਇਸ ਪਰਿਵਾਰ ਦੀ ਆਪਾਂ ਸਹਾਇਤਾ ਕਰਨੀ ਹੈ, ਤਾਂ ਜੋ ਇਸ ਪਰਿਵਾਰ ਦੇ ਸਿਰ ਤੇ ਛੱਤ ਨਸੀਬ ਹੋ ਸਕੇ। ਇਹ ਤੁਹਾਡੀ ਥੋੜੀ ਥੋੜੀ ਜਿਹੜੀ ਸਹਾਇਤਾ ਹੈ, ਉਹ ਇਸ ਪਰਿਵਾਰ ਲਈ ਬਹੁਤ ਹੀ ਵਧੀਆ ਕੰਮ ਕਰੇਗੀ, ਪਰਿਵਾਰ ਲਈ ਛੱਤ ਨਸੀਬ ਕਰੇਗੀ, ਪਰਿਵਾਰ ਲਈ ਰੁਜ਼ਗਾਰ ਨਸੀਬ ਕਰੇਗੀ, ਉਹਨਾਂ ਧੀਆਂ ਲਈ ਹੌਸਲਾ ਮਿਲੇਗਾ, ਉਹਨਾਂ ਧੀਆਂ ਨੂੰ ਬਲ ਮਿਲੇਗਾ ਜ਼ਿੰਦਗੀ ਨੂੰ ਜਿਉਣ ਦਾ। ਫਿਰ ਇੱਕ ਵਾਰ ਅਪੀਲ ਹੈ ਕਿ ਜਿੱਥੋਂ ਤੱਕ ਇਹ ਵੀਡੀਓ ਜਾਂਦੀ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਸ ਪਰਿਵਾਰ ਨਾਲ ਆਪਣਾ ਦੁੱਖ ਸਾਂਝਾ ਕਰਦੇ ਹੋਏ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਾਇਕ ਸਹਾਇਤਾ ਕਰੋ। ਧੰਨਵਾਦ।